ਇੱਥੇ ਛਾਨਣਾ ਆਪਾਂ ਲਿਆਂਦਾ, ਇਹ ਕਰਾਂਗੇ ਕੱਲ੍ਹ ਨੂੰ ਫਿੱਟ। ਹੁਣ ਤੇ ਟਾਈਮ ਬੜਾ ਹੋ ਗਿਆ, ਹਨੇਰਾ ਹੋ ਗਿਆ ਕਾਫੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ, ਦੱਸੋ।
ਮੈਂ ਕਿਹਾ ਮੇਰੇ ਕੋਲ ਕੰਮ ਨਹੀਂ ਹੁੰਦਾ ਵੀ ਹੁਣ, ਤੁਸੀਂ ਕਰਾ ਲਿਆ ਕਰੋ ਨਹੀਂ ਤੇ ਲਾਗੋਂ ਥੋੜ੍ਹੀ ਬਹੁਤ ਹੈਲਪ।
ਕੋਈ ਨਹੀਂ, ਮਸਲਾ ਹੱਲ ਕਰਾਉਂਦੇ ਆ। ਕੋਈ ਜਨਾਨੀ ਇੱਥੇ ਕਹਿੰਦੇ ਆ ਕਿ ਕੱਪੜੇ ਕੁੱਪੜੇ ਧੋ ਜਾ ਕਰੇ ਤੇ ਝਾੜੂ ਪੋਚਾ ਕਰ ਜਾ ਕਰੇ ਤੇ ਬਾਕੀ ਚਲੋ ਭਾਂਡੇ ਭੁੰਡੇ ਮਾਂਜ ਜਾ ਕਰੇ ਤੇ ਬਾਕੀ ਜੇ ਰੋਟੀ ਪਾਣੀ ਦਾ ਤਾਂ ਮਾੜਾ ਮੋਟਾ ਆਪ ਹੀ ਕਰ ਲਿਆ ਕਰਾਂਗੇ, ਹੈ ਨਾ?
ਠੀਕ ਹੈ। ਠੀਕ।
ਕੋਈ ਨਹੀਂ, ਟੈਨਸ਼ਨ ਨਾ ਲੈ, ਮੈਂ ਕਰਦਾ ਕੋਈ ਮਸਲਾ ਹੱਲ, ਚੰਗਾ?
ਠੀਕ।
ਘਬਰਾਉਣਾ ਨਹੀਂ ਤੂੰ ਕਿਸੇ ਗੱਲ ਤੋਂ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਸਾਰੇ? ਠੀਕ ਠਾਕ, ਵਧੀਆ। ਕਰਦੇ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ ਮਾਰਨਿੰਗ ਟਾਈਮ ਤੇ ਮੈਂ ਚੱਲਿਆ ਦੁੱਧ ਲੈਣ ਵਾਸਤੇ। ਡੋਲੂ ਦੇ ਦਾਂ ਡੋਲੂ ਕੋਈ?
ਡੋਲੂ ਕੀ ਕਰਨਾ?
ਮੈਂ ਕਿਹਾ ਡੋਲੂ 'ਚ ਲੈ ਆਉਂਦੇ। ਨਹੀਂ ਡੋਲੂ ਠੀਕ, ਚਲੋ ਫਿਰ ਲਿਫਾਫੇ 'ਚ ਲੈ ਆਉਂਦਾ। ਗੱਡੀ ਰਹਿਣ ਦਿੰਦੇ ਅੰਦਰ, ਬਾਹਰ ਧੁੱਪ ਬੜੀ ਹੈ ਫਿਲਹਾਲ, ਹਨਾ? ਸਾਈਡ ਥਾਣੀ ਮੋਟਰਸਾਈਕਲ ਕੱਢ ਲੈਂਦੇ ਹਾਂ। ਚੱਲ ਰਹੀ ਬਾਬਾ ਜੀ ਦੀ ਬਾਣੀ ਤੇ ਮੋਟਰਸਾਈਕਲ ਚਾਬੀ ਉੱਥੇ ਹੋਣੀ ਹੈ ਨਾ ਬਾਹਰ ਹੀ। ਲੋਕਾਂ ਨੇ ਨਾਰ ਨੂਰ ਸਾਰਿਆ ਵਗੈਰਾ, ਹਨਾ, ਉਹਦੇ ਚੱਕਰ ਧੂੰਆਂ ਬਹੁਤ, ਮਤਲਬ ਕਾਲੀ ਸਵਾਹ ਬੜੀ ਉੱਡ ਉੱਡ ਆਉਣ ਡਈ ਹੈ। ਤੇ ਦਰਵਾਜ਼ਾ ਰਾਤੀ ਬੰਦ ਨਹੀਂ ਹੋਣ ਡਿਆ ਵੀ, ਤੇ ਮੈਂ ਕਿਹਾ ਚੱਲ ਇਹਨੂੰ ਲੌਕ ਲਾ ਦਿੰਦੇ ਆ। ਕੱਲ੍ਹ ਲਾਉਣਾ ਸੀ, ਕੱਲ੍ਹ ਟਾਈਮ ਨਹੀਂ ਲੱਗਾ, ਅੱਜ ਲੌਕ ਲਾਉਂਦੇ ਇਹਨੂੰ। ਪਹਿਲਾਂ ਮੈਂ ਹੋਵਾਂ ਹੈ ਫਿਰ ਆਉਣਾ। ਹੋਰ ਸਬਜ਼ੀ ਵੀ ਲਿਆਉਣੀ ਕੋਈ? ਹਾਂਜੀ, ਲੈ ਵੀ ਮੈਂ ਆਇਆ ਬਾਜ਼ਾਰ, ਮੈਂ ਕਿਹਾ ਚੱਲ ਭਾਈ ਹੋਣਾਂ ਕੋਲ ਬਹਿ ਜਾਂਦੇ ਘੜੀ। ਆਹ ਚੀਜ਼ ਬੜੀ ਪਿਆਰੀ ਹੈ, ਤਿਆਰ ਕੀਤੀ, ਪਰ ਇਹ ਨਾ ਇਹ ਭਾਈ ਹੋਣਾਂ ਕਿਸੇ ਦੀ ਵੇਚਣੀ ਲਾਈ ਹੈ ਮਤਲਬ, ਤੇ ਉਹ ਵੀਰ ਪੈਸੇ ਬੜੇ ਮੰਗਣ ਡਿਆ। ਮੈਂ ਤਾਂ ਕਿਹਾ 500, 500-600 ਦੇ ਦੇ ਦੇਗਾ ਚੰਗੀ ਗੱਲ ਹੈ, ਨਹੀਂ ਉਹ 3-4 ਹਜ਼ਾਰ ਰੁਪਈਆ ਮੰਗਿਆ, 3000 ਰੁਪਈਆ ਇਹਦਾ। ਤਿੰਨ ਇਹਦਾ ਭਾਈ ਓਨਾ ਮੰਗਦਾ ਨਾ, ਇਹਦੇ ਵੀ ਓਨਾ ਹੀ। ਫੇਰ ਨਹੀਂ ਗੱਲ ਬਣਨੀ ਆਪਣੀ, ਔਖਾ। ਆਹ ਬੜਾ ਵਧੀਆ ਲੱਗਾ, ਮੈਂ ਕਿਹਾ ਚੱਲ ਦੋ ਗਮਲੇ ਗਮਲੇ ਰੱਖ ਦਿੰਦੇ, ਪਰ ਉਹ ਪੈਸੇ ਬੜੇ ਮੰਗਦਾ ਭਾਈ।
ਪੁੱਛ ਲਾ, ਵੇਖ ਲੈ ਜੇ ਵੇਖਣਾ।
ਲਓ ਜੀ, ਪਹੁੰਚ ਗਏ ਸੀ ਘਰ। ਹਾਂਜੀ, ਤੁਸੀਂ ਬੈਠੇ ਚੁੱਪਚਾਪ, ਕੀ ਗੱਲ ਹੈਂ? ਕੀ ਗੱਲ, ਠੀਕ ਨਹੀਂ? ਕੀ ਹੋਇਆ? Any problem? Any problem? ਕੀ ਹੋਇਆ? ਬੁਖਾਰ? ਫਿਰ ਦਵਾਈ ਲੈਣ ਜਾਣਾ? ਦਵਾਈ ਤੇ ਕੱਲ੍ਹ ਲੈ ਕੇ ਆਇਆ ਜੀ। ਥੋੜ੍ਹਾ ਜਿਹਾ ਹੈਗਾ। ਨਾਸ਼ਤਾ ਕਰ ਲਈਏ ਫਿਰ? ਬਣਾਵਾਂ ਮੈਂ ਟੋਸਟ ਬਣਾਵਾਂ? ਲੈ ਵੀ ਮੈਂ ਭਾਜੀ ਹੁਣੀ ਆ ਚੁੱਕੇ ਹਾਂ। ਕਿਵੇਂ ਭਾਜੀ, ਠੀਕ ਠਾਕ?
ਵਧੀਆ ਸਰ।
ਲੱਭ ਗਿਆ ਘਰ ਹੈ?
ਬਹੁਤ ਖੁਸ਼ੀ ਹੋਈ ਤੁਹਾਡੇ ਨਾਲ ਮਿਲ ਕੇ।
ਨਹੀਂ, ਸਾਨੂੰ ਬਹੁਤ ਹੋਈ।
ਝੱਟ ਹੀ ਲੱਭ ਲਿਆ ਦੇ ਲੋ।
ਹਾਂਜੀ, ਇਹ ਭੈਣ ਹੋਣਾਂ ਪਹਿਲਾਂ ਵੀ ਆਪਾਂ ਮਿਲੇ ਹਾਂ ਤੇ ਉਮਰਪੁਰੇ ਰਹਿੰਦੇ ਸੀ ਇਹ, ਤੇ ਹੁਣ ਘਰ ਲੱਭਦੇ ਲਭਾਉਂਦੇ ਆ ਹੀ ਗਏ ਵੈਸੇ, ਹੈਂ।
ਆਪਾਂ ਬਿਨਾਂ ਭਾਜੀ ਹੁਣਾਂ ਤੋਂ ਐਡਰੈਸ ਲਿਆ, ਘਰ ਲੱਭ ਲਿਆ, ਕਿਉਂਕਿ ਚਲੋ ਇਹਨਾਂ ਦਾ ਵੀ ਆਪਣਾ ਸ਼ਹਿਰ, ਸਾਡਾ ਵੀ ਆਪਣਾ ਸ਼ਹਿਰ।
ਹਾਂਜੀ, ਹਾਂਜੀ,
ਵਲੌਗਸ ਅਸੀਂ ਤੁਹਾਨੂੰ ਪਤਾ ਦੇਖਦੇ ਆ ਤੇ ਵਲੌਗਸ ਵਿੱਚ ਹੀ ਲੱਭ ਲਿਆ ਕਿ ਕਿਹੜੀ ਕਿਹੜੀ ਗਲੀ ਨੂੰ ਮੁੜਦੇ ਆ ਇਹ ਤੇ ਕਿੱਥੇ ਇਹਨਾਂ ਦਾ ਘਰ।
ਤੇ ਨਾਲੇ ਉਦਾਂ ਵੀ ਪਤਾ ਲੱਗ ਹੀ ਜਾਂਦਾ, ਪੀਲੀ ਕਿਆਰੀ ਹੈ ਨਾ ਬਾਹਰ।
ਹਾਂਜੀ, ਹਾਂਜੀ।
ਉਹ ਤਾਂ ਆਟੋਮੈਟਿਕ ਪਤਾ ਲੱਗ ਹੀ ਜਾਂਦਾ। ਤੇ ਭੈਣਾਂ ਦਾ ਚੈਨਲ ਵੀ ਹੈਗਾ ਵਾ, ਇਹਨੂੰ ਜ਼ਰੂਰ ਸਪੋਰਟ ਕਰੋ। ਤੇ ਭੈਣ ਜੀ ਆਪਣੇ ਚੈਨਲ ਦਾ ਨਾਮ ਆਪਣਾ ਦੱਸ ਦਿਓ ਕੀ ਚੈਨਲ ਦਾ।
ਹਾਂਜੀ, ਤੇ ਸਾਡੇ ਚੈਨਲ ਦਾ ਨਾਮ ਹੈ ਜੀ ਸੋਲ ਆਫ ਪੰਜਾਬ। ਤੇ ਉਹਦੇ ਵਿੱਚ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ, ਮੰਦਰ, ਦਰਗਾਹ ਦੀਆਂ ਵੀਡੀਓ ਬਣਾਉਂਦੇ ਹੁੰਦੇ ਸੀ ਤੇ ਮੇਰਾ ਦੀਵਾਲੀ ਦਾ ਹੱਥ ਗਿਆ ਸੀ ਸੜ, ਤੇ ਉਹਦੇ ਤੋਂ ਬਾਅਦ ਜਿਹੜਾ ਆ ਤੁਹਾਨੂੰ ਪਤਾ ਵੀ ਇੰਨੀ ਇੰਨੀ ਦੂਰ ਜਾ ਕੇ ਨਹੀਂ ਸੀ ਵਲੌਗ ਬਣ ਸਕਦੇ, ਤੇ ਇਸ ਕਰਕੇ ਅਸੀਂ ਵੀ ਡੇਲੀ ਵਲੌਗਿੰਗ ਸ਼ੁਰੂ ਕੀਤੀ ਆ। ਤੇ ਪਲੀਜ਼ ਸਾਨੂੰ ਵੀ ਸਪੋਰਟ ਜ਼ਰੂਰ ਕਰਿਓ।
ਜ਼ਰੂਰ ਸਾਰੇ ਸਪੋਰਟ ਕਰੋ ਭੈਣਾਂ ਹੋਣਾਂ ਨੂੰ ਤੇ ਇਹਨਾਂ ਦੇ ਵਧੀਆ ਵਧੀਆ ਵਲੌਗ ਵੇਖਣ ਤੁਹਾਨੂੰ ਮਿਲਣਗੇ। ਹਾਂਜੀ, ਤੁਸੀਂ ਨਹੀਂ ਪੀਤਾ?
ਤੁਸੀਂ ਵੀ ਕਹਿ ਦਿਓ ਸਪੋਰਟ ਕਰੋ।
ਇਹ ਦੀਦੀ ਹੁਣੀ ਜਿਹੜੇ ਆਏ ਹੋਏ ਨੇ ਸਾਡੇ ਕੋਲ, ਤੇ ਇਹਨਾਂ ਨੂੰ ਜ਼ਰੂਰ ਸਪੋਰਟ ਕਰਿਓ ਇਹਨਾਂ ਦੇ ਚੈਨਲ ਨੂੰ।
ਓਕੇ ਜੀ, ਓਕੇ।
Thank you.
ਆ ਭਾਈ ਦੇ ਚੈਨਲ ਦਾ ਨਾਮ ਸੋਲ ਆਫ ਪੰਜਾਬ। ਗੱਡੀ ਭਾਈ ਨੇ ਰੱਖੀ, ਐਵੇਂ ਤਾਂ ਲਿਖਾ ਦਈਏ ਮਗਰ, ਹਨਾ? ਲਿਖਾ ਦੇ ਗੱਡੀ ਦੇ ਮਗਰ, ਹੈਂ? ਐਵੇਂ ਲਿਖਾ ਛੱਡਦੇ ਆ ਨਾ, ਅਸੀਂ ਲਿਖਾਇਆ। ਹੁਣ ਰੋਟੀ ਪਾਣੀ ਛਕ ਲਈ ਅਸੀਂ ਵੀ, ਪ੍ਰਾਹੁਣੇ ਚੱਲ ਗਏ ਹੋਣਾ। ਇਹ ਵੀਰ ਹੁਣੀ ਆਏ ਸਾਨੂੰ, ਇਹ ਅਮਰਪੁਰੇ ਸਾਨੂੰ ਆਪਾਂ ਨੂੰ ਮਿਲੇ ਸੀ ਪਹਿਲਾਂ ਵੀ, ਤੇ ਬਹੁਤ ਸੁਭਾਅ ਨਾਈਸ ਇਹਨਾਂ ਦਾ। ਇਹਨਾਂ ਦਾ YouTube channel ਹੈ, ਜ਼ਰੂਰ ਸਪੋਰਟ ਕਰੋ ਮੇਰਾ ਵੀਰ, ਠੀਕ ਹੈ। ਸੋਲ ਆਫ ਪੰਜਾਬ ਚੈਨਲ ਦਾ ਨਾਮ ਆ, ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੀਂਦੇ ਵਸਦੇ ਰਹੋ ਸਭ। ਚਲੋ ਜੀ, ਆਹ ਇੱਕ ਆਪਾਂ ਨੂੰ ਮੈਸੇਜ ਆਇਆ ਵੇਖੋ, ਤੇ ਇੱਥੇ ਆ ਵੇਖੋ ਕੀ ਆਹ ਇੱਕ ਮੈਸੇਜ ਆਇਆ, ਉਹਦੇ 'ਚ ਆਹ ਨੰਬਰ 'ਚ ਆ ਦੇਖੋ ਨਾ, ਆਹ ਨੰਬਰ ਆ ਤੇ ਆਹ ਫੋਟੋ ਲੱਗੀ, ਇਹਨੂੰ ਜਾਣ ਦੇਣਾ ਤੁਸੀਂ। ਇਹ ਬੰਦੇ ਕਾਫੀ ਫੇਮਸ ਨੇ, ਇਹਨਾਂ ਦੀ ਫੋਟੋ ਲਾ ਕੇ ਅਗਲੇ ਨੇ ਆਹ ਮੈਸੇਜ ਕੀਤਾ ਵਾ, ਮਾੜਾ ਜਿਹਾ ਸੁਣਿਓ ਤੁਸੀਂ।
जी, अस्सलाम वालेकुम। ज़मज़म इलेक्ट्रॉनिक की तरफ से बात कर रहा हूँ। कैसे हैं सर? सर, आपको मैसेज भेज के इन्फॉर्म किया गया, आपने फेसबुक पेज पे हमें लाइक किया है, फॉलो किया हुआ है। आपके लिए गिफ्ट है ज़मज़म इलेक्ट्रॉनिक की तरफ से एक अल्ट्रा वॉच और एक आईफोन 14 प्रो मैक्स। लिहाजा आपको वीडियो के अंदर एक व्हाट्सएप नंबर दिया जा रहा है, व्हाट्सएप पे कांटेक्ट कीजिएगा, कुरियर हेड ऑफिस का नंबर है, ठीक है। आप उनको बताएं कि सर, बॉक्स नंबर 8 हमारा आया है, हमारा बॉक्स नंबर 8 हमारे तक पहुंचा दे। Thank you very much.
ਆਹ ਨੰਬਰ ਆ, ਆਹ ਨੰਬਰ ਮੈਂ ਐਡ ਕਰ ਲਿਆ। ਮੈਂ ਹੁਣ ਇਹਨਾਂ ਨੂੰ ਫੋਨ ਲੱਗਾ ਲਾਉਣ, ਦੇਖਿਓ ਕਿੱਥੋਂ ਬੋਲਦੇ ਆ। ਆਹ ਫੋਨ ਲੱਗ ਰਿਹਾ, ਹੈਂਡ ਫਰੀ ਕਰਦਾ। ਨੰਬਰ ਉਹੀ ਲਾਇਆ ਵੇਖੋ।
ਇੱਕ ਵਾਰ ਫੇਰ ਲਾਉਂਦੇ ਆਂ।
कुमार सोनू है सर जी। छोटे भाई बड़े भाई से क्या जानकारी मिला सर?
वो सर, वो आपका मैसेज आया था कि 8 बॉक्स करके।
बिल्कुल सर जी, 8 नंबर का बॉक्स में iPhone 14 Pro Max, iPad Ultra, smart watch आपके लिए गिफ्ट आई है सर।
कहाँ से?
ये गिफ्ट आप लोगों के घर पे आएगी गुरप्रीत सिंह के नाम से सर।
जी जी।
आप लोग अभी इसी व्हाट्सएप पर अपना शुभ नाम, घर का एड्रेस और मोबाइल फोन नंबर आप लोग हमें व्हाट्सएप कीजिए सर।
जी।
व्हाट्सएप करके इसी व्हाट्सएप पे कॉल लगाइए सर, आपका कोरियर, आपका पार्सल कब तक घर पर आएगा, जानकारी बताते हैं। Okay sir.
ਜੀ ਜੀ।
ਓਕੇ।
ਲੈ, ਹੁਣ ਇਹ ਬੰਦੇ ਕਹਿਣ ਡਏ ਆਪਣਾ ਐਡਰੈਸ ਭੇਜੋ ਤੁਸੀਂ, ਹੈ ਨਾ। ਇਹ ਬੰਦੇ ਫਰੋਡ, ਇਹਨਾਂ ਕੋਲੋਂ ਬਚਣਾ ਚਾਹੀਦਾ ਤੁਹਾਨੂੰ। ਲੈ ਵੀ ਆਹ ਲੌਕ ਲਿਆ ਕੇ ਰੱਖਿਆ ਇਹ ਦਰਵਾਜ਼ਾ ਚਾੜ੍ਹਦਾ ਲਾਇਆ ਨਹੀਂ ਰਾਤੀ। ਹੁਣ ਕਹਿੰਦਾ ਤਾਂ ਕਹਿਣ ਡਈ ਆ ਕਿਉਂਕਿ ਰਾਤੀ ਬੜਾ ਹਨੇਰ ਖਾਨਾ ਵਗਿਆ, ਹਨਾ, ਤੇ ਹੁਣ ਕਹਿੰਦੇ ਇਹਨੇ ਦਰਵਾਜ਼ੇ ਨੂੰ ਲੌਕ ਲਾ ਦੇ। ਲੌਕ ਲਾ ਦਿੰਦੇ ਫਿਰ। ਸਮਾਨ ਸਮੂਨ ਪੂਰਾ ਹੀ ਹੈ, ਤੁਸੀਂ ਦੇਖ ਲਈਏ ਤਾਂ। ਆਹ ਚਾਬੀ ਨੂੰ ਜੰਗ ਜਿਹਾ ਲੱਗ ਗਿਆ ਵਾ, ਜੰਗਾਲ ਲੱਗ ਗਿਆ ਚਾਬੀ ਨੂੰ ਓਏ। ਲੈ ਲਾ, ਪਾਣੀ ਪੂਣੀ ਪੈ ਗਿਆ ਲੱਗਦਾ। ਬਾਹਰ ਚਾਬੀ ਠੀਕ ਹੈ, ਇਹਨੂੰ ਜੰਗਾਲ ਜਿਹਾ ਲੱਗ ਗਿਆ ਚਾਬੀ ਨੂੰ। ਚਲੋ ਕੋਈ ਨਹੀਂ। ਗਰੰਟੀ ਦਿੱਤੀ ਇਹਦੀ 5 ਸਾਲ ਦੀ ਇਹਨਾਂ ਨੇ ਵੈਸੇ। 5 ਸਾਲ ਦੀ ਗਰੰਟੀ ਦਿੱਤੀ ਆ ਲੌਕ ਦੀ ਇਹਨਾਂ ਨੇ। ਬਾਕੀ ਚਲੋ ਕਰਦੇ ਆ ਚੈੱਕ। ਠੀਕ ਹੈ ਹੈਂਡਲ ਵਧੀਆ। ਆ ਮਸ਼ੀਨ ਇਹਦੇ ਨਾਲ ਫਿੱਟ ਕਰਨਾ ਆਪਾਂ। ਲਾਈਟ ਆਉਣ ਡਈ ਹੈ ਜੀ, ਲਾ ਦਿੰਦੇ ਆ। ਲੈ ਵੀ ਮਸ਼ੀਨ ਬੰਨ੍ਹ ਲਈ ਆ, ਫਿੱਟ ਕਰ ਲਈ ਆ। ਆਹ ਨਿਸ਼ਾਨ ਵੀ ਲਾ ਤੇ ਆ ਦੇਖੋ ਆ, ਤੇ ਇੱਧਰ ਉੱਪਰੋਂ ਆ ਨਿਸ਼ਾਨ ਦੇ ਵਿੱਚ ਵਿੱਚ ਆ ਬਿੱਟ ਘੁੰਮਣਾ ਵਾ। ਆਹੋ, ਪ੍ਰੋਪਰ ਸੱਲ ਮਾਰ ਦੇਣਾ ਜਿਹੜਾ ਲੌਕ ਦਾ ਲੌਕ ਵਿੱਚ ਚੱਲ ਜੇ। ਸੱਲ ਮਾਰ ਲਈਏ, ਫਿਰ ਦੇਖਦੇ ਹਾਂ। ਮੇਰਾ ਟੀਵੀ, ਲੈ ਤੇ ਟੀਵੀ ਵੱਲ ਧਿਆਨ ਹੀ।
ਗਿਆ ਲੋਕ ਲੱਗ ਗਿਆ। ਨਹੀਂ ਅਜੇ ਬਣੀ ਗੱਲ ਹਨਾ। ਲੈ ਲਓ, ਮੈਂ ਕਹਿਣ ਲੱਗੀ ਇੱਧਰ ਟੀਵੀ ਲੱਗਾ, ਲਾਈਟ ਬੰਦ ਹੋ ਗਈ।
ਲਓ ਜੀ, ਲੌਕ ਆਪਾਂ ਕਰਤਾ ਫਿੱਟ। ਕਰੋ ਚੈੱਕ ਇੱਕ ਵਾਰੀ ਬੰਦ ਕਰਕੇ। ਲੈ ਵੀ, ਲੌਕ ਆਪਣਾ ਹੋ ਗਿਆ ਫਿੱਟ ਜ਼ਬਰਦਸਤ। ਤੇ ਇੱਧਰ ਆਹ ਕੰਮ ਵਧੀਆ ਕੀਤਾ ਦਵਾਣਾ ਕੱਟ ਕੇ, ਭੁੱਖ ਅੱਗੇ ਬੜੀ ਲੱਗੀ।
ਚੁਟਕਣੀ ਦਰਵਾਜ਼ੇ ਨੂੰ ਤੇ ਮੈਂ ਤੇ ਵੈਸੇ ਆਖਿਆ ਲੋੜ ਹੀ ਨਹੀਂ, ਤੇ ਕਹਿੰਦੇ ਨਹੀਂ। ਵਿਚਾਰਿਆਂ ਇਹਨਾਂ ਨੇ ਚੁਟਕਣੀ ਲੰਮੀ ਲਾਤੀ ਆ ਕਿ ਮੇਰਾ ਹੱਥ ਪਹੁੰਚ ਜਿਆ ਕਰੇ। ਹਾਂਜੀ। ਹਾਂ। ਇੱਕ ਇਹਨਾਂ ਦੀ ਇਹ ਗੱਲ ਤੋਂ ਮੈਨੂੰ ਬੜਾ ਹਾਸਾ ਆਉਂਦਾ ਆ, ਜਿਹੜੇ ਆ ਰੱਖਿਆ ਨੀ ਇਹਨਾਂ ਨੇ ਲੱਕੜ ਦਾ ਬੋਕਸ ਜਿਹਾ, ਜਿਹੜੇ ਦਰਵਾਜ਼ਾ ਤਾਣ ਹੋਇਆ, ਜਿਵੇਂ ਪਰਸ ਹੁੰਦਾ ਐ ਚੀਜ਼ਾਂ ਸੰਭਾਲ ਕੇ ਰੱਖਦੇ ਸੰਭਾਲ ਕੇ। ਹੈਂ?
ਤੇ ਬਿੱਟ ਬੁੱਟ ਪਏ ਆ ਇਹਦੇ ਵਿੱਚ।
ਅੱਛਾ, ਬਿੱਟ ਬੁੱਟ ਪਏ। ਇਹ ਉਹੋ ਗੱਲ ਕਿ ਜਿੱਦਾਂ ਅਸੀਂ ਪਰਸ ਸੰਭਾਲ ਕੇ ਰੱਖਦੇ ਸਮਾਨ ਸਮੂਨ ਪਰਸ ਚ ਪਾ ਕੇ, ਤੇ ਉਦਾਂ ਇਹ ਵੀ ਤੁਹਾਡਾ ਪਰਸ ਹੀ ਆ ਹਨਾ।
ਆਹ ਨਿੱਕੀਆਂ ਮੋਟੀਆਂ ਚੀਜ਼ਾਂ ਗਵਾ ਜਾਂਦੀਆਂ, ਫਿਰ ਉਹਨੂੰ ਸਾਂਭਣਾ ਪੈਂਦਾ।
ਚਲੋ ਵਧੀਆ ਗੱਲ ਆ ਕਿ।
ਲੈ ਵੀ ਲੌਕ ਵੀ ਲਾਤਾ ਤੇ ਆ ਚਿਰਕਣੀ ਵੀ ਲਾਤੀ ਉਹ 2 ਫੁੱਟ ਦੀ। ਇਹ ਜਿਹੜੇ ਛੋਟੇ ਬੰਦੇ ਆ ਨਾ, ਜਿਹੜੇ ਛੋਟੇ ਛੋਟੇ ਬੰਦੇ ਆ, ਉਹਨਾਂ ਦਾ ਹੱਥ ਪਹੁੰਚ ਜਾ ਕਰੇ, ਮੈਂ ਕਿਹਾ ਤਾਂ ਕਰਕੇ 2 ਫੁੱਟ ਦੀ ਲਾਈ ਆ। ਅਗਰ 3 ਫੁੱਟ ਦੀ ਮਿਲਦੀ, ਫਿਰ ਥੱਲੇ ਆ ਜਾਂਦੀ ਬਹੁਤੀ, ਤੇ ਇੱਥੇ ਨਾਰਮਲੀ ਹੱਥ ਪੈ ਹੀ ਜਾਂਦਾ ਬੰਦੇ ਦਾ।
ਬਣਿਆ।
ਲਓ ਜੀ, ਆਪਣੀ ਹੋ ਚੁੱਕੀ ਹੈ ਤਿਆਰੀ ਤੇ ਹੁਣ ਆਪਾਂ ਜਾ ਰਹੇ ਹਾਂ। ਕਿੱਥੇ ਭਲਾ ਜਾ ਰਹੇ ਹੁਣ?
ਅੱਜ ਤੁਸੀਂ ਕੱਢੀ ਟੌਰ ਤੇ ਮੈਂ ਕੀ ਬਣੀ ਅੱਜ?
ਹੁਣ ਕਿੱਥੇ ਜਾ ਰਹੇ ਹਾਂ ਭਲਾ?
ਅੱਜ ਫੌਜੀ ਬਣੀ।
ਚਲੋ ਇਦਾਂ ਹੀ ਆ। ਤੇ ਹੁਣ ਆਪਾਂ ਜਾ ਰਹੇ ਹਾਂ ਬਾਜ਼ਾਰ। ਗੱਡੀ ਅੱਜ ਗੱਡੀ ਸਵੇਰ ਦੀ ਲਾਈ ਆਪਾਂ ਅੰਦਰ, ਤੇ ਮੈਂ ਕਿਹਾ ਚਲੋ ਇਹਨੂੰ ਬਾਹਰ ਕੱਢਾਂ, ਬਾਹਰ ਧੁੱਪ ਬੜੀ ਸੀ।
ਸਹੀ ਬਾਤ ਹੈ।
ਕਿੱਥੇ ਚਾਬੀ ਗੱਡੀ ਦੀ?
ਚਾਬੀ ਤੁਹਾਡੇ ਵੀ ਡਰਾਈਵਰ ਸਾਹਿਬ।
ਚੱਲਿਆ ਕਿੱਥੇ ਹੁਣ ਤੂੰ ਦੱਸ?
ਹਾਂ ਜਾਣਾ ਕਹਿਣਾ ਤੁਸੀਂ ਮੇਰਾ ਮੰਨਦੇ ਨਹੀਂ, ਲੜਾਈ ਪਹਿਲਾਂ ਕਰ ਲੈਂਦੇ ਹੁੰਦੇ ਸੀ।
ਚਲੋ ਇਹਨੇ ਥੋੜਾ ਸਮਾਨ ਲੈਣਾ ਬਾਜ਼ਾਰੋਂ।
ਆ ਪਟਕੇ ਤੇ ਮਿੱਟੀ ਲੱਗੀ।
ਉਹ ਦਰਵਾਜ਼ਾ ਲਾਇਆ ਇਹਨੇ, ਬੂਰਾ ਜਿਹਾ ਪਿਆ ਉਹਦੇ ਤੇ। ਚਲੋ ਕੋਈ ਨਹੀਂ, ਸੋਹਣਾ। ਚਲੋ ਫਿਰ ਲੈ ਗੱਡੀ ਕਰੋ ਬੈਕ ਫਿਰ। ਬਸ ਚੱਲ।
ਕਰਤੀ। ਨਹੀਂ, ਅਸੀਂ ਕੀ ਕਰਨਾ ਈ, ਚੱਲੇ ਇੰਗਲੈਂਡ।
ਉਹ ਪਾਣੀ ਦੀ ਬੋਤਲ ਫੜ ਲਾ ਯਾਰ, ਲੈ ਆ ਪਾਣੀ।
ਲੈ ਕੇ ਆਉਂਦੀ। ਅੱਜ ਬਣੇ ਫੌਜੀ ਸਾਹਿਬ। ਇਹ ਸ਼ਰਟ ਬਹੁਤ ਹੀ ਸੋਹਣੀ ਹੈ, ਇੱਕ ਵਾਰ ਮੈਂ ਵੀ ਪਾਈ ਸੀ ਹਨਾ, ਇਹ ਬਹੁਤ ਪਿਆਰੀ ਲੱਗਦੀ। ਤੇ ਹੁਣ ਅਸੀਂ ਜਾ ਰਹੇ ਹਾਂ ਮਾਰਕੀਟ।
ਤੇ ਉੱਥੋਂ ਥੋੜਾ ਬਹੁਤ ਸਮਾਨ ਲੈਣਾ। ਇਹਨਾਂ ਨੂੰ ਨਹੀਂ ਪਤਾ ਹੈਗਾ ਕੀ ਲੈਣਾ, ਦੱਸਿਆ ਨਹੀਂ ਮੈਂ। ਜੇ ਦੱਸਦਾ ਨਾ ਇਹਨਾਂ ਨੂੰ ਫੇਰ ਲੜਾਈ ਪੈ ਜਾਣੀ। ਇਦਾਂ ਹੀ ਹੈ ਨਾ, ਕਹਿੰਦੇ ਹੁਣ ਭੋਲੇ ਜਿਹੇ ਬਣੇ। ਚਲੋ ਫਿਰ ਹੁਣ ਅਸੀਂ ਚੱਲਦੇ ਆਂ, ਕਿਹੜੀ ਦੁਕਾਨ ਤੇ ਰੁਕਦੇ ਆਂ। ਪਤਾ ਇਹਨਾਂ ਨੂੰ ਵੀ ਆ, ਥੋੜਾ ਬਹੁਤ ਜਾਣ ਕੇ ਕਰਦੇ। ਇਹ ਚਲ ਗਏ ਨੇ ਪਲੇ ਬਟਨ ਲੈਣ ਵਾਸਤੇ, ਦਿੱਤਾ ਸੀਗਾ ਇਹ ਦੁਕਾਨ ਤੇ, ਫਰੇਮ ਬਣਨ ਵਾਸਤੇ ਦਿੱਤਾ ਸੀ ਤੇ ਹੁਣ ਲੈ ਕੇ ਚੱਲਾਂਗੇ। ਹਾਂਜੀ, ਅਸੀਂ ਦੁਕਾਨ ਤੋਂ ਪਲੇ ਬਟਨ ਲੈ ਲਿਆ ਹੋਇਆ ਵਾ।
ਫਰੇਮ ਹੋ ਗਿਆ ਬਹੁਤ ਵਧੀਆ, ਉਹ ਤੁਹਾਨੂੰ ਘਰ ਜਾ ਕੇ ਦਿਖਾਵਾਂਗੇ।
ਤੇ ਤੁਹਾਨੂੰ ਓਪਨ ਕਰਕੇ ਤੇ ਘਰ ਜਾ ਕੇ ਤੁਹਾਨੂੰ ਦਿਖਾਵਾਂਗੇ ਕਿਵੇਂ ਦਾ ਬਣਿਆ ਹੈ। ਤੇ ਹੁਣ ਅਸੀਂ ਅੱਗੇ ਜਾ ਰਹੇ ਹਾਂ।
ਅੱਗੇ ਕਿੱਥੇ ਜਾਣਾ ਹੁਣ?
ਕਿਹੜੀ ਦੁਕਾਨ ਤੇ? ਕੋਈ ਦੁਕਾਨ ਹੈ ਉੱਤੇ, ਮਤਲਬ ਇਹਨਾਂ ਨੂੰ ਪਤਾ ਸਾਰਾ ਹੈ ਵਾ ਤੇ ਜਾਣ ਕੇ ਕਰਦੇ ਆ।
ਸੱਚੀ ਗੱਲ ਨਹੀਂ ਕਰਨ ਦਾਦੀ, ਹੁਣ ਚੱਲੇ ਮਨਿਆਰੀ ਵਾਲੀ ਦੁਕਾਨ ਤੇ ਹੈ। ਬਹਾਨਾ ਤੇ ਇੱਥੋਂ ਵੀ ਝੋਲਾ ਭਰ ਲਿਆ ਹੁਣ, ਹਨਾ। ਚਲੋ ਵੀ ਗੱਡੀ ਆਪਣੀ ਲੱਗੀ ਆ ਸਾਹਮਣੇ, ਸਾਹਮਣੇ ਸਮਾਰਟ ਪੁਆਇੰਟ। ਆ ਜਾਓ ਆ ਜਾਓ, ਬਸ ਹੁਣ ਚੱਲੀਏ। ਚਲੋ ਵੀ ਚੱਲੇ ਆ।
ਇਹ ਗਏ ਹੋਏ ਨੇ ਮੰਜੀ ਦੇ ਪਾਵੇ ਲੈਣ ਵਾਸਤੇ, ਫੋਲਡਿੰਗ ਮੰਜਾ ਸੀ ਘਰੇ ਤੇ ਉਹਦੇ ਪਾਵੇ ਲੈਣ, ਤੇ ਹੁਣ ਆ ਗਏ ਨੇ ਲੈ ਕੇ ਪਾਵੇ। ਹਾਂਜੀ,
ਮਿਲ ਤੇ ਗਏ ਆ ਬਈ ਬੂਟ।
ਮਿਲ ਗਏ ਆ? ਲੈ ਬਣ ਗਈ ਗੱਲ ਕਿ ਫਿਰ ਹੈਂ।
ਹਾਂ,
ਮੈਂ ਕਿਹਾ ਸ਼ਾਇਦ ਮਿਲਣ ਨਾ ਪਾਵੇ, ਪਰ ਮਿਲ ਹੀ ਗਏ।
ਘੁਮਾ ਦਈਏ
ਘੁਮਾ ਦੋ, ਘੁਮਾ ਦੋ ਜੀ।
ਵੀ। ਇੱਥੇ ਆ ਭਾਂਡੇ ਦਾ ਸਟੈਂਡ ਲੈ ਲਿਆ, ਆਹ ਤੋਂ ਲੈ ਲਿਆ ਕਿੱਲੀਆਂ ਜੀਆਂ।
ਪਰ ਇੱਕ ਥਾਲੀਆਂ ਥੂਲੀਆਂ ਟੰਗੀਆਂ ਨਹੀਂ ਜਾਇਆ ਕਰਨੀਆਂ, ਆਹ ਵੇਖੋ ਸੋਟਾ ਵਿੱਚੋਂ ਹੀ।
ਉਹ ਆ ਜਾਣੀ, ਉਹ ਉਹਦੇ ਚ ਟੰਗੀਆਂ ਜਾਣੀਆਂ ਪਰਲੇ ਉਹਦੇ ਵਿੱਚ। ਸਾਰਾ ਸਮਾਨ ਆ ਜਾਂਦਾ ਭੈਣ ਜੀ। ਭਾਈ ਹੁਣ ਲਿਖ ਰਹੇ ਨਾਂ, ਕਿਰਨ ਦਾ ਨਾਂ ਲਿਖਾਤਾ ਉੱਤੇ। ਕਿਉਂ ਵੀ ਕਿਰਨ?
ਹਾਂਜੀ, ਅਸੀਂ ਹੁਣ ਦੁਕਾਨ ਤੋਂ ਭਾਂਡਿਆਂ ਵਾਲਾ ਜਿਹੜਾ ਰੈਕ ਹੁੰਦਾ ਹੈ ਉਹ ਲੈ ਲਿਆ ਹੋਇਆ ਵਾ, ਤੇ ਨਾਲ ਛੋਟੀਆਂ ਕਿੱਲੀਆਂ ਜਿਹੀਆਂ, ਉਹ ਕੀ ਉਹਨੂੰ ਕਹਿੰਦੇ, ਕਿੱਲੀਆਂ ਹੀ?
ਕਿੱਲੀਆਂ ਕਹਿੰਦੇ ਆ ਉਹ ਭਾਂਡੇ, ਹੋਰ ਭਾਂਡੇ
ਕਿੱਲੀ ਕੜਸੀਆਂ, ਕੜਸੀਆਂ ਟੰਗਣ ਵਾਸਤੇ ਕਿੱਲੀਆਂ ਲੈ ਲਈਆਂ ਹੋਈਆਂ।
ਉਹ ਸੂਤਰ ਨਹੀਂ ਨਾ ਹੁੰਦਾ ਸੀ ਉਹ ਉੱਪਰ। ਮੈਂ ਕਿਹਾ ਚਲੋ ਸਟੈਂਡ
ਤੇ ਉੱਦਾਂ ਕੀ ਅਸੀਂ ਟੋਕਰੀ ਲਈ ਆ, ਉਹਦੇ ਵਿੱਚ ਕੜਸੀਆਂ, ਪਲੇਟਾਂ, ਕੌਲੀਆਂ ਸਭ, ਉਹ ਫਿਰ ਚੀਜ਼ਾਂ ਲੱਭਦੀਆਂ ਨਹੀਂ ਆ। ਤੇ ਹੁਣ ਅਸੀਂ ਜਾਂਦੇ ਪਏ ਆ ਭਾਂਡਿਆਂ, ਮਿੱਟੀ ਦੇ ਭਾਂਡਿਆਂ ਦੀ ਦੁਕਾਨ ਦੇਖਣ ਵਾਸਤੇ, ਉੱਥੋਂ ਅਸੀਂ ਲਵਾਂਗੇ। ਬਹੁਤ ਵੱਡੀ ਸ਼ੈ ਜਿਹੜੀ ਇਹਨਾਂ ਨੇ ਕੀ ਤੋੜਤੀ ਆ,
ਤੋੜਦੇ ਹੀ ਟੁੱਟ ਗਈ ਆ,
ਵੇਖ ਕਿੱਡੇ ਚਲਾਕ ਈ।
ਹੱਥ ਵੱਜ ਗਿਆ ਤੇ ਉੱਤੋਂ ਡਿੱਗ ਪਿਆ ਵਾਟਰ ਕੂਲਰ ਜਿਹਾ। ਤੇ ਹੁਣ ਉਹ
ਤੇ ਉਹ ਟੁੱਟ ਗਈ, ਮਤਲਬ ਇਹਨਾਂ ਕੋਲ ਉਹ ਥੱਲੇ ਡਿੱਗ ਪਿਆ, ਟੁੱਟ ਗਏ। ਇਹਨਾਂ ਨੇ ਛੋਟਾ ਜਿਹਾ ਮਿੱਟੀ ਵਾਲੇ ਭਾਂਡਿਆਂ ਜਿੱਥੇ ਦੁਕਾਨ ਹੁੰਦੀ, ਉੱਥੋਂ ਇਹਨਾਂ ਨੇ ਉਹ ਲਿਆ ਹੁੰਦਾ ਸੀ, ਘੜਾ ਬੋਲਦੇ ਉਹਨੂੰ ਕੀ ਵੀ, ਛੋਟਾ ਜਿਹਾ ਮਿੱਟੀ ਦਾ ਵਾਟਰ ਕੂਲਰ ਪਾਣੀ ਪੀਣ ਵਾਸਤੇ, ਜਿਹੜਾ ਤੁਸੀਂ ਦੇਖਿਆ ਸੀ।
ਤੇ ਉਹ ਇੰਨਾ ਕੁ ਟੁੱਟ ਗਿਆ ਤੇ ਹੁਣ ਅਸੀਂ ਉਹ ਲੈਣ ਜਾ ਰਹੇ ਹਾਂ। ਉਹ ਵੀ ਜ਼ਰੂਰੀ ਹੈ।
ਨਹੀਂ, ਪਾਣੀ ਪਾਣੀ ਬੜਾ ਟੇਸਟ ਲੱਗਦਾ ਉਹ 'ਚ ਹਨਾ।
ਉਹਦੇ 'ਚ ਇਹ ਕਹਿੰਦੇ ਕਿ ਪਾਣੀ ਬਹੁਤ ਵਧੀਆ ਲੱਗਦਾ ਵਾ, ਤੇ ਹੁਣ ਪਾਣੀ ਦੀ ਥੋੜੀ ਪਰੇਸ਼ਾਨੀ ਜਿਹੀ ਆ ਰਹੀ ਹੈ।
ਹੁਣ ਡਿਆ ਰੋਡ ਤੇ ਆਪਾਂ ਜਾ ਰਹੇ ਹਾਂ।
ਤੇ ਉਹਦੇ 'ਚ ਵਾਕਿਆ ਇਹ ਕਿ ਟੇਸਟ ਥੋੜਾ ਚੇਂਜ ਹੋ ਜਾਂਦਾ ਪਾਣੀ ਦਾ, ਵਧੀਆ ਲੱਗਦਾ ਪਾਣੀ ਪੀਣ 'ਚ। ਤੇ ਹੁਣ ਅਸੀਂ ਉਹ ਲਵਾਂਗੇ।
ਆਹ
ਇੱਧਰ ਬੱਸ ਸਟੈਂਡ ਅਸੀਂ ਪਹੁੰਚ ਗਏ ਹਾਂ ਬਸ।
ਪਤਾ ਨਹੀਂ ਕਿਹੜੀ ਵਾਰ ਕਿੱਧਰ ਨੂੰ, ਕਿਸੇ ਵੇਲੇ ਬੰਦਾ ਕਨਫਿਊਜ਼ ਹੋ ਜਾਂਦਾ ਤੇ ਗਰਮੀ ਇੱਕ ਉੱਤੋਂ ਗੋਡੇ ਗੋਡੇ ਤੇ ਚਲੋ ਆਏ ਵਾਟਰ ਕੂਲਰ ਲੈਣ ਵਾਸਤੇ।
ਆਹੋ, ਨਾਲੇ
ਅਲੱਗ ਅਲੱਗ ਰੇਟ ਲੱਗੇ ਨੇ ਇਹਨਾਂ ਤੇ। ਕਿਹੜਾ ਲਈਏ ਫਿਰ? ਆਹ ਕਿਆ ਇਹਦਾ ਢੱਕਣ ਮਿਲ ਜਾਏਗਾ ਉੱਪਰਲਾ ਭਾਜੀ?
ਉਹਨਾਂ ਦੇ ਉਹ ਲੱਗ ਜਾਣਾ ਪੇਜ ਜਿਹਾ।
ਹਾਂਜੀ, ਸਾਰੇ
ਫੇਰ ਹੁਣ ਹੈਂ ਆਹੀ ਕਿਆ ਲੈ ਲਿਆ? ਆਹ ਕਿੰਨੇ ਦੱਸਿਆ ਜੀ?
ਇਹ 200 ਦਾ ਭਾਈ।
200 ਦਾ। ਇਹਦੇ ਵਾਸਤੇ ਰੱਖਣ ਵਾਸਤੇ ਵੀ ਥੱਲੇ ਸਟੈਂਡ।
ਸਟੈਂਡ ਨਾਲ ਤੁਹਾਡਾ 50 ਰੁਪਏ।
ਸਰਦਾਰ ਦੇ ਮਿੱਟੀ ਦੇ ਤਵੇ ਵੀ ਹੈਗੇ ਭਾਜੀ ਉਹਨਾਂ ਦੇ। ਇਹ ਫਿਰ ਇਹਨੂੰ ਜੇ ਸਾਫ਼ ਸੂਫ ਹੋ ਜਾਂਦਾ ਚੰਗੀ ਤਰੀਕੇ ਨਾਲ ਭਾਜੀ ਇਹ?
ਹਾਂਜੀ ਹਾਂਜੀ,
ਅੱਛਾ, ਇਹਦਾ ਕੀ ਪ੍ਰਾਈਸ ਆ?
ਇਹ 100 ਰੁਪਏ।
ਇਹ ਕੀ ਕਰਨਾ, ਰਹਿ ਰਹਿ।
ਖੜਨਾ ਹਾਂ ਪਹਿਲਾਂ
ਹਨਾ, ਕਿੰਨੇ ਸੋਹਣੇ ਦੋ।
ਇਹ ਧੋਣੇ ਬੜੇ ਧਿਆਨ ਨਾਲ ਪੈਣੇ ਨੇ, ਟੁੱਟ ਜਾਣੇ ਇਹ। ਕਿੰਨੇ ਦਾ ਕੱਪ ਆ ਜੀ ਇਹ?
ਟੁੱਟੂਗਾ ਤੇ ਨਾ ਮਿੱਟੀ।
140 ਦਾ। ਬੜਾ ਮਹਿੰਗਾ ਯਾਰ ਲਾਉਂਦੇ ਕੰਮ।
ਇਹ ਮਹਿੰਗਾ
ਹਾਂਜੀ, ਟੁੱਟ ਜਾਣਾ ਵਾ ਜੇ ਉਦਾਂ ਰਿਹਾ ਤੇ। ਇਹਦੇ ਨਾਲ ਦਾ ਗਲਾਸ ਹੀ ਮਿਲ ਜਾਂਦਾ।
ਗਲਾਸ ਹੁੰਦਾ, ਪਰ ਉਹ ਹੁੰਦਾ ਸਸਤਾ, ਪਰ ਆਹ ਚੀਜ਼ ਹੁੰਦੀ ਹੈ, ਪਰ ਖਤਮ ਹੋਏ।
ਨਹੀਂ ਹੈ ਤੁਹਾਡੇ ਕੋਲ?
ਆਹ ਚੀਜ਼ ਹੁੰਦੀ ਹੈ ਗਲਾਸ, ਉਹ ਖਤਮ ਹੋਏ।
ਖਤਮ ਹੋਏ ਵੇ।
ਕਿਆ ਕੀ ਆ ਗੋਲ ਜਿਹਾ ਗ੍ਰੀਨ ਜਿਹਾ।
ਇਹ ਉਦਾਂ ਲਾਉਣ ਵਾਸਤੇ, ਅਗਰਬੱਤੀ ਲਾਉਣ ਵਾਸਤੇ ਵਗੈਰਾ। ਇਹ ਛੱਡ ਦੇ, ਰਹਿਣ ਦੇ। ਇਹ ਸਾਡੇ ਰਹਿਣ ਦੀ ਫਿਰ। ਕੱਪ 140 ਦਾ ਦੇਣ ਡੇ ਭਾ। ਹੈ ਸੋਹਣਾ ਵੈਸੇ, ਪਰ ਰੇਟ ਜ਼ਿਆਦਾ ਹਨਾ। ਚੱਲ ਰਹਿਣ ਦੋ ਯਾਰ, ਫੇਰ ਲੈ ਜਾਂਗੇ। ਚਲੋ ਚਲੀਏ, ਹਨੇਰਾ ਹੋ ਗਿਆ ਕਾਫੀ ਤੇ ਚੱਲ ਪਏ ਹੁਣ ਆਪਾਂ, ਚੱਲੀਏ ਇੱਥੋਂ ਹੁਣ। ਲੈ ਵੀ ਦੀਪ ਹੁਣੀ ਆ ਚੁੱਕੇ ਆ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਹਾਂਜੀ ਭੈਣ ਜੀ।
ਹਰਗੁਣ,
ਹਰਗੁਣ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ। ਮੂੰਹ ਜਿੱਦਾਂ ਬੋਲ ਕੇ ਬੁਲਾਉਂਦੇ ਦੇਖੋ, ਸਤਿ ਸ਼੍ਰੀ ਅਕਾਲ।
ਨਾ।
ਬੁਲਾਈ ਕਿ ਨਹੀਂ? ਬੋਲਦੀ ਨਹੀਂ ਮੂੰਹ ਨਾਲ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੁਲਾਈ ਬੁਲਾਈ ਬੁਲਾਈ।
ਝਾਅ ਵੀ ਕਰ ਦੋ, ਝਾਅ ਵੀ ਕਰ ਦੋ, ਫੇਰ ਕਰ ਦੋ, ਝਾਅ ਕਰ ਦੋ, ਝਾਅ ਕਰ ਦੋ, ਝਾਅ।
ਹਾਂਜੀ ਹਾਂਜੀ, ਸਭ ਵਧੀਆ।
ਹਰਗੁਣ, ਪਾਣੀ ਪੀ ਲਿਆ? ਲੈ ਪਾਣੀ ਪੀਣਾ।
ਪਾਣੀ ਉੱਤੇ ਪਾ ਲਿਆ ਤੇ ਪੀਣਾ ਕੀ ਆਇਆ ਸੀ ਕੋਈ ਬਾਹਰ ਆਇਆ ਸੀਗਾ ਬਾਹਰ?
ਪੀਣਾ? ਕੌਣ ਕੌਣ ਆਇਆ?
ਅੱਛਾ ਅੱਛਾ।
ਆਵਾਜ਼ਾਂ ਡਿਆ ਸੀ ਕੋਈ ਯਾਰ ਮਾਰਨ।
ਉਹ ਆਵਾਜ਼ਾਂ ਮਾਰ ਕੇ ਚੱਲ ਗਏ ਅਗਲੇ।
ਅੱਛਾ ਅੱਛਾ।
ਕੋਈ ਨੀ, ਉਹ ਲੈ ਲਾਂਗੇ।
ਉਹਨਾਂ ਨੂੰ।
ਕੁੜੀਆਂ ਤੰਗ ਕਰਨ ਡਈ ਬਹੁਤ ਜ਼ਿਆਦਾ। ਹੁਣ ਥੋੜ੍ਹੇ ਗੋਡੇ ਗਿੱਟੇ ਵੱਜ ਜਾਂਦੇ, ਅੱਗੇ ਸੱਟਾਂ ਬੜੀਆਂ ਲੱਗਦੀਆਂ।
ਹੁਣ ਥੋੜਾ ਠੀਕ ਆ। ਅੱਗੇ ਬਹੁਤ
ਲਾ ਕੇ ਜਾਂਦੀ।
ਨਹੀਂ, ਭਾਵੇਂ ਚੱਲ 2-2.5 ਮਹੀਨੇ, 3 ਮਹੀਨੇ ਜਿੰਨੇ ਵੀ ਕੱਢੋ, ਪਰ ਥੋੜਾ ਆਰਾਮਦਾਰੀ ਹੈ ਯਾਰ।
ਆਹ ਥੋੜ੍ਹਾ ਆਰਾਮਦਾਇਕ ਰਹੂਗੀ ਥੋੜ੍ਹੀ।
ਥੋੜਾ ਫਰਕ ਹੈਗਾ ਐਵੇਂ ਕੋਈ। ਵੈਸੇ ਇਹ ਆ ਵੀ ਚਲੋ ਜ਼ਿਆਦਾ ਨਹੀਂ ਕਿ 80% ਫਰਕ ਪੈ ਗਿਆ ਵਾ।
ਹੂੰ।
ਬਹੁਤ ਜ਼ਿਆਦਾ ਰੇਤ ਸੀ ਤੇ ਖੇਤ ਪੋਚਾ ਨਹੀਂ ਤੇ ਲਾ ਸਕਦੇ, ਬੁਰੇ ਹਾਲ ਸੀ। ਹੁਣ ਜਿੱਦਾਂ ਮਰਜ਼ੀ ਪੋਚਾ ਪੋਚਾ ਲਾ ਲੈਂਦਾ ਮਾੜਾ ਚੰਗਾ, ਚਲੋ ਸਫਾਈ ਲੱਗਦੀ ਥੋੜੀ ਜਿਹੀ, ਹੋਰ ਕੀ ਹੈ।
ਥੋੜ੍ਹਾ ਹੋ ਜਾਂਦਾ, ਹੱਥ ਸੌਖਾ ਜਿਹਾ ਹੋ ਗਿਆ, ਬਾਕੀ ਚਲੋ ਚੱਲੀ ਜਾਣਾ ਮਾੜਾ ਮੋਟਾ।
ਨਾਲੇ ਇੱਕ ਇਹ ਵੀ ਬਹੁਤਾ ਖਲਾਰਾ ਪਤਾ ਕਿਹੜਾ ਨਿਕਲ ਗਿਆ ਵਾ, ਜਿਹੜਾ ਕਿਚਨ ਤੁਸੀਂ ਬਣਾਤੀ ਨਾ ਜਿਹੜੀ, ਇਹ ਸਭ ਨਾਲੋਂ ਜ਼ਿਆਦਾ ਖਲਾਰਾ ਇਹ ਨਿਕਲਿਆ।
ਹਾਂ ਹਾਂ।
ਭੁੰਜੇ ਬਹਿ ਕੇ ਕਿੱਥੇ ਭਾਂਡੇ ਮਾਂਜੇ ਜਾਂਦੇ ਯਾਰ, ਘੱਟਾ ਹੀ ਨਹੀਂ ਮੁੱਕਦਾ ਇਹ।
ਨਾਲੇ ਘੱਟਾ ਹੀ ਨਹੀਂ ਮੁੱਕਦਾ, ਹੀ ਚੀਜ਼ਾਂ
ਹੂੰ ਹੂੰ।
ਫਿਰ ਸੱਚ ਤੂੜੀ ਤਾੜੀ ਚੰਗੀ ਉੱਡ ਕੇ ਆਈ ਅੰਦਰ।
ਕੱਲ ਬਹੁਤ ਹਨੇਰ ਖਾਨਾ ਵਗਿਆ, ਬੱਲੇ ਬੱਲੇ, ਬਹਿ ਬਹਿ ਜਾ ਹੋ ਗਈ ਕੱਲ ਤੇ।
ਫਿਰ ਸਫਾਈ ਕਰਨਗੇ ਕਿ ਤੁਸੀਂ ਰਲ ਮਿਲ ਕੇ?
ਸਫਾਈ ਰਲ ਮਿਲ ਕੇ ਕੀਤੀ ਆ, ਝਾੜੂ ਮਾਰਤਾ ਰਾਤ ਇਕੱਠਿਆਂ ਨੇ।
ਚਲੋ ਚੰਗੀ ਚੰਗੀ ਗੱਲ ਹੈ।
ਉਹ ਜੀ ਕਰੋ ਕਰਾਉਂਦੇ
ਡਿਊਟੀ ਅੱਜ ਕੱਲ ਹੈ ਕਰਨਾ ਕਰਨਾ ਅੱਜ ਕੱਲ ਡਿਊਟੀ ਭਾਜੀ ਦੀ ਹੈ, ਝਾੜੂ ਦੇ ਤੇ ਪੋਚਿਆਂ ਦੀ ਹੈ।
ਹੂੰ।
ਕਿਸੇ ਵੇਲੇ ਕਰ ਲੈਂਦੇ, ਕਿਸੇ ਵੇਲੇ ਨਹੀਂ।
ਲੈ ਕਿਸੇ ਵੇਲੇ ਕਰਨਾ ਚਾਹੀਦਾ, ਮੈਂ ਵੀ ਕਰਦਾ ਕਿਸੇ ਵੇਲੇ।
ਨਹੀਂ, ਹੁਣ ਤੇ ਉਹਦਾ ਟਾਈਮ, ਹੁਣ ਤੇ ਯਾਰ ਬੰਦਾ ਹੁਣ ਕੰਮ ਕਰਨਾ ਪੈਂਦਾ, ਮਾੜਾ ਮਾੜਾ ਮੋਟਾ ਕਰਨਾ ਪੈਂਦਾ ਯਾਰ।
ਆਹ ਹੁਣ ਕਰਨਾ ਚਾਹੀਦਾ, ਬਿਲਕੁਲ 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 ਯਾਰ। ਵੈਸੇ ਵੀ ਇਹ ਕੋਈ ਇਦਾਂ ਦੀ ਗੱਲ ਨਹੀਂ ਕਿ ਪਿਆਰ ਹੁੰਦਾ ਯਾਰ, ਅਗਲੇ ਲਾਗੋਂ ਹੱਥ ਵੰਡਾਓ, ਇਹ ਚੰਗੀ ਗੱਲ ਆ ਵੀ। ਇਹ ਤੇ ਆਪੋ ਆਪਣਾ ਹਿਸਾਬ ਕਿਤਾਬ ਨਾ, ਕਿਹੜੇ ਹਿਸਾਬ ਨਾਲ ਦਿਮਾਗ ਦੇ ਵਿੱਚ ਸੋਚਣਾ ਹੈ ਕਿ ਨਹੀਂ।
ਹਾਂ ਹਾਂ। ਅਵਲ ਤੇ ਵਿਚਾਰੀ ਕਾਫੀ ਕਰਦੀ ਰਹੀ ਕੰਮ, ਕਿੰਨਾ ਕਰ ਲੈਂਦੀ ਆ ਆਪ ਹੀ। ਹੁਣ ਤੇ ਚਲੋ ਯਾਰ ਹੁਣ ਥੋੜਾ ਜਿਹਾ ਔਖਾ ਵਾ ਹੁਣ ਔਖੇ ਸੌਖੇ ਵੇਲੇ ਬੰਦੇ ਨੇ ਕੰਮ ਨਹੀਂ ਆਉਣਾ ਤੇ ਕਦੋਂ ਆਉਣਾ ਫਿਰ।
ਨਹੀਂ ਨਹੀਂ, ਭਾਵੇਂ ਜਿੱਦਾਂ ਮਰਜ਼ੀ, ਭਾਵੇਂ ਆ ਵੀ ਸਮਾਂ ਵੀ ਆ, ਭਾਵੇਂ ਨਹੀਂ ਵੀ ਹੋਵੇ ਇਦਾਂ ਦਾ ਸਮਾਂ, ਪਤਾ ਕੀ ਗੱਲ ਆ, ਹੱਥ ਵੰਡਾਉਣਾ ਹੀ ਚਾਹੀਦਾ ਯਾਰ, ਕਿ ਨਹੀਂ?
ਬਿਲਕੁਲ ਯਾਰ, ਬਿਲਕੁਲ ਬਿਲਕੁਲ।
ਥੋੜਾ ਬਹੁਤ।
ਜਿਹਨੇ ਗੱਲਾਂ ਬਾਤਾਂ ਕਰਨੀਆਂ ਕਰੀ ਜਾਣੀਆਂ, ਗੱਲ ਹੀ ਕੋਈ ਨਹੀਂ ਹੈਗੀ ਨਹੀਂ।
ਹਾਂ, ਨਾਲੇ ਪਤਾ ਕੀ ਚੱਕਰ ਹੋ ਜਾਂਦਾ ਯਾਰ, ਅਸੀਂ ਕਿਹੜਾ ਬਗਾਨਿਆਂ ਲਾਗੋਂ ਕਰਾਉਣ ਦੇ, ਆਪਣੇ ਆਪਣੇ ਲਾਗੋਂ ਕਰਾਉਣਾ ਹੀ ਚਾਹੀਦਾ, ਕਿ ਨਹੀਂ?
ਹੂੰ ਹੂੰ ਹੂੰ। ਬਿਲਕੁਲ।
ਦੁਨੀਆ ਦੀ ਛੱਡਦੀ ਨਹੀਂ ਭਰਾਵਾ, ਕੀ ਕਰੀਏ।
ਹਰਗੁਣ
ਹਰਗੁਣ ਸੁਣਦੀ ਕਿ ਦਹੀਂ ਵਾਲਾ ਘਿਓ ਜਿਹਾ ਉਹਨੂੰ।
ਇੱਕ ਜੁੰਦੀ ਕਿੱਥੇ, ਦੋ ਕਰਦੀ ਹੁੰਦੀ ਲੈ।
ਅੱਜ ਇੱਕ ਕਰਤੀ ਜੁੰਡੀ ਹਰਗੁਣ।
ਅੱਜ ਤਾਂ ਕੀਤੀ ਨਾ, ਜਦੋਂ ਕਿਤੇ ਆਪਾਂ ਨੂੰ ਬਹੁਤ ਜ਼ਿਆਦਾ ਐਮਰਜੈਂਸੀ ਹੋਵੇ ਨਾ,
ਕਰਾ ਨਹੀਂ ਦਈ।
ਹਾਂ,
ਫਿਰ ਮਿੰਟੋ ਮਿੰਟੀ ਮੰਮੀ ਕਰੂਗੀ ਐ, ਇਹਨੇ ਵੀ ਇਕੱਠਿਆਂ ਕੁੱਠਿਆਂ ਕਰਕੇ ਚੱਲ ਰੜਵਾ ਦੇਣੀ। ਚਲੋ ਜੀ,
ਨਹੀਂ, ਅੱਜ ਕਰਾਉਣ ਨਹੀਂ ਦਈ, ਬੜਾ ਤੰਗ ਕੀਤਾ।
ਦੁੱਧ ਦੇ ਦੋ, ਕਹਿਣ ਦੀ ਬੋਤਲ ਫੜਾ ਦੇ ਨਾ।
ਉਹ ਦੁੱਧ ਦੇ ਦੇਣਾ ਕਰਕੇ ਗਰਮ।
ਇਹ ਸ਼ਰਬਤ ਪੀ ਕੇ ਮਗਰੇ ਦੁੱਧ ਹੈ, ਸ਼ਰਬਤ ਚ ਦੁੱਧ ਹੀ ਪਾਇਆ ਸੀ।
ਚਲੋ ਇਦਾਂ ਹੀ ਆ।
ਹਾਂ।
ਹਰਗੁਣ, ਦੁੱਧ ਕਿੱਥੇ?
ਹਰਗੁਣ, ਹਾਂ ਤੇਰੇ ਵਾਸਤੇ ਆਪਾਂ ਕੀਤਾ ਨੀਰੂ ਜਿਹਾ ਪਾਇਆ ਬਸ ਆ ਖੇਡਣ ਵਾਸਤੇ ਹੀ।
ਪਰ ਇਹ ਵੀ ਓਇਲ ਪਾਉਣ ਨਾ ਥੋੜਾ ਜਿਹਾ, ਇਹ ਥੋੜਾ ਉਸੇ ਨੇਰੂ ਚ ਇਹਦੇ ਵਾਸਤੇ ਵਧੀਆ ਫਸਟ ਕਲਾਸ।
ਹਾਂ, ਸਹੀ ਗੱਲ। ਸਾਡੇ ਕੋਲ ਮਾਂਜਾ ਵੱਜਾ ਨਹੀਂ ਚੰਗੀ ਤਰ੍ਹਾਂ ਵੀ ਹਨਾ। ਇੱਧਰ
ਇੱਧਰ ਤੁਸੀਂ ਵਧੀਆ ਮਾਰਿਆ ਸਰ।
ਗੱਡੀ ਸਲਿੱਪ ਕਰਦੀ ਆ, ਉਹ ਟਾਇਰ ਲੱਗੇ।
ਆਹੋ, ਲੈ ਸਾਡੀ ਹਰਗੁਣ ਸਲਿੱਪਾਂ ਮਾਰਨ ਡਈ।
ਲੈ ਦੀਪ ਚੱਲਿਆ ਹੁਣ।
ਜਾਣ ਲੱਗਿਆ ਭੱਜ ਗਏ।
ਆਏ ਸੀ ਇਹ ਕਾਫੀ ਟਾਈਮ ਦੇ, ਅਸੀਂ ਚੱਲ ਗਏ ਥੋੜਾ ਬਾਜ਼ਾਰ, ਲੇਟ ਹੋ ਗਏ।
ਵਿਚਾਰੀ, ਹਾਏ ਹਾਏ, ਕਿਹੜਾ ਪੱਥਰ ਵੱਜ ਗਿਆ।
ਬੜੀ ਆਵਾਜ਼ ਕਰਦੀ ਹੈ।
ਅੱਜ ਤੇ ਲਾਈਟ ਆਉਣ ਡਈ ਹੈ ਵੈਸੇ। ਉਹਨੇ ਇੱਥੇ ਖੇਡਣਾ ਯਾਰ, ਇੱਥੇ ਹੀ ਚੱਲ ਚੱਲ ਇੱਥੇ ਠੀਕ ਹੈ ਬਸ।
ਚੱਲ ਬਾਹਰ, ਚੱਲ ਬਾਹਰ।
ਚੱਲ ਬਾਏ ਕਰ ਦੇ।
ਬਾਏ ਕਰ
Bye bye.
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 Bye, hello ਕਰ ਦੋ।
ਹੈਲੋ ਕਰ ਦੋ, ਆ ਨਾਲ ਹੈਲੋ ਕਰ ਦੋ।
ਹੈਲੋ ਹੈਲੋ ਕਰ ਦੋ ਨਾ। ਚਲੋ ਠੀਕ ਹੈ, ਓਕੇ ਸਾਹਿਬ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।
ਠੀਕ ਹੈ, ਚੰਗਾ।
ਡੱਬੀ ਤੁਹਾਡੀ ਹੁਣ ਦੇ ਕੇ ਜਾਵਾਂਗੇ ਕੱਲ ਲੋਡੇ ਵਾਲੇ।
ਕਿਹੜੀ ਡੱਬੀ?
ਆਹੋ,
ਬਹਾਨੇ ਨਾਲ ਦੇਣਾ ਵਾ ਨਾ ਰਾਤ ਰਹਿ।
ਚੱਲ ਕੋਈ ਨੀ।
ਸਬਜ਼ੀ ਵਾਲੀ।
ਬਾਏ ਬਾਏ
ਠੀਕ ਹੈ, ਠੀਕ ਹੈ।
ਕੋਈ ਨਹੀਂ, ਰਵਾਂਗੇ ਰਾਤ ਯਾਰ, ਤੁਸੀਂ ਨਾਰਾਜ਼ ਨਾ ਹੋਵੋ, ਮੇਰਾ ਪੱਕਾ ਵਾਅਦਾ
ਬਾਏ
ਨਹੀਂ, ਨਾਰਾਜ਼ ਨਹੀਂ ਮੈਂ ਹੁੰਦਾ, ਕੋਈ ਗੱਲ ਨਹੀਂ।
ਰਿਹਾ ਆ, ਇੱਕ ਦੋ ਦਿਨਾਂ ਤੱਕ ਨਾ ਰਾਤ ਰਵਾਂਗੇ ਤੁਹਾਡੇ ਕੋਲ, ਠੀਕ ਹੈ?
ਬਾਏ ਬਾਏ। ਹੱਥ ਨਾ ਆ ਜੇ ਸ਼ੀਸ਼ੇ 'ਚ।
ਚੱਲ ਚੱਲ, ਫਲੈਂਕ ਕਿਸ ਕਰਦੇ, ਫਿਰ ਚੱਲ ਗਏ ਕਰ ਦੋ।
ਠੀਕ ਹੈ,
ਉਧਰ ਨੂੰ ਕਰੋ ਨਾ, ਭੂਈ ਨੂੰ ਕਰ ਦੋ, ਭੂਈ ਨੂੰ ਕਰ ਦੋ। ਹਾਂ, ਚਲੋ ਠੀਕ ਹੈ ਭਾਜੀ, ਓਕੇ, ਸਤਿ ਸ਼੍ਰੀ ਅਕਾਲ।
ਚੰਗਾ ਚੰਗਾ, ਧਿਆਨ ਨਾਲ ਜਾਇਓ।
ਠੀਕ ਹੈ ਦੀਦੀ।
ਹਾਂ ਚੰਗਾ ਭਾਜੀ, ਲੰਗਰ ਪਾਣੀ ਛਕ ਲਿਆ ਅਸੀਂ, ਹੁਣ ਆਪਾਂ ਆਏ ਇੱਧਰ ਸੈਰ ਕਰਨ ਵਾਸਤੇ ਤੇ ਦੀਪ ਹੁਣੀ ਆਏ ਸੀ, ਦੀਪ ਹੁਣੀ ਚੱਲ ਗਏ, ਉਹ ਵੀ ਕੰਮ ਹੀ ਆਇਆ ਇੱਥੇ ਤੇ ਚਲੋ ਆ ਗਿਆ ਘੜੀ ਦੀ ਘੜੀ।
ਓਕੇ।
ਕਿਉਂ ਵੀ ਇੱਥੇ ਛਾਨਣਾ ਆਪਾਂ ਲਿਆਂਦਾ, ਇਹ ਕਰਾਂਗੇ ਕੱਲ ਨੂੰ ਫਿੱਟ। ਹੁਣ ਤੇ ਟਾਈਮ ਬੜਾ ਹੋ ਗਿਆ, ਹਨੇਰਾ ਹੋ ਗਿਆ ਕਾਫੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂ ਦੱਸੋ।
ਮੈਂ ਕਿਹਾ ਮੇਰੇ ਕੋਲ ਕੰਮ ਨਹੀਂ ਹੁੰਦਾ ਵੀ ਹੁਣ, ਤੁਸੀਂ ਕਰਾ ਦਿਆ ਕਰੋ, ਨਹੀਂ ਤੇ ਲਾਗੋਂ ਥੋੜੀ ਬਹੁਤ ਹੈਲਪ।
ਕੋਈ ਨਹੀਂ, ਮਸਲਾ ਹੱਲ ਕਰਾਉਂਦੇ ਆ। ਕੋਈ ਜਨਾਨੀ ਇੱਥੇ ਕਹਿੰਦੇ ਆ ਕਿ ਕੱਪੜੇ ਕੁੱਪੜੇ ਧੋ ਜਾ ਕਰੇ ਤੇ ਝਾੜੂ ਪੋਚਾ ਕਰ ਜਾ ਕਰੇ ਤੇ ਬਾਕੀ ਚਲੋ ਭਾਂਡੇ ਭੁੰਡੇ ਮਾਂਜ ਜਾ ਕਰੇ ਤੇ ਬਾਕੀ ਜੇ ਰੋਟੀ ਪਾਣੀ ਦਾ ਤਾਂ ਮਾੜਾ ਮੋਟਾ ਆਪ ਹੀ ਕਰ ਲਿਆ ਕਰਾਂਗੇ, ਹੈ ਨਾ?
ਠੀਕ ਹੈ। ਠੀਕ।
ਕੋਈ ਨਹੀਂ, ਟੈਨਸ਼ਨ ਨਾ ਲੈ, ਮੈਂ ਕਰਦਾ ਕੋਈ ਮਸਲਾ ਹੱਲ। ਚੰਗਾ, ਘਬਰਾਉਣਾ ਨਹੀਂ ਤੂੰ ਕਿਸੇ ਗੱਲ ਤੋਂ।
ਠੀਕ।
ਛੇ ਪਾਵੇ ਲਿਆਂਦੇ ਸੀ, ਆ ਮੰਜਾ ਥੱਲੇ ਡਾਹੀਦਾ ਸੀ ਨਾ ਜਿਹੜਾ ਫੋਲਡਿੰਗ, ਤੇ ਉਹ ਆ ਫਰਸ਼ ਜਿਹਾ ਸਾਡਾ ਉਹੋ ਜਿਹਾ ਵਾ ਤੇ ਉਹ ਨਾ ਥੋੜ੍ਹਾ ਖਰਾਬ ਕਰਦਾ ਵਾ। ਆਹ ਵੇਖੋ ਜਿੱਥੇ ਵੀ ਜਾ ਕੇ ਆਹ ਖਰਾਬ ਬੜਾ ਹੋ ਗਿਆ ਵੇਖੋ। ਤੇ ਮੈਂ ਕਿਹਾ ਚਲੋ ਯਾਰ ਇਹਨੂੰ ਨਾ ਥੋੜ੍ਹਾ ਬਚਾ ਲਈਏ, ਕਿਉਂਕਿ ਨੇਰੂ ਤੇ ਆਪਾਂ ਪਾਇਆ ਵਾ, ਜੇ ਖਿੱਚਾਂ ਧੋਵਾਂਗੇ ਮੰਜਾ ਤੇ ਨੇਰੂ ਨਿਕਲ ਜਾਣਾ, ਫਿਰ ਘੱਟੋ ਘੱਟੀ ਫਿਰ ਹੋ ਜਾਣਾ ਕੰਮ। ਇਸ ਤੋਂ ਬਿਹਤਰ ਵਾ ਕਿ ਥੋੜ੍ਹਾ ਟਾਈਮ ਕੱਢ ਲਈਏ ਤੇ ਇਹਨੂੰ ਲਾ ਦਿੰਦੇ। ਇਹਨੂੰ ਹੈ ਨਹੀਂ ਸੀ ਲੱਗੇ, ਨਹੀਂ ਸੀ ਪਾਵੇ ਇਹਨੂੰ, ਮੈਂ ਕਿਹਾ ਚੱਲ ਲਾ ਦਿੰਦੇ ਇਹਨੂੰ, ਇੱਧਰਲੀ ਸਾਈਡ ਲੱਗਣੇ।